ਹਾਂਜੀ ਸਰ, ਹੁਸ਼ਿਆਰਪੁਰ ਦੇ ਵਿੱਚ ਜਿਹੜਾ ਨੇਚਰ ਫੇਸਟ ਮੇਲਾ ਲਗਾਇਆ ਜਾ ਰਿਹਾ ਹੈ, ਕਿਸ ਤਰ੍ਹਾਂ ਦੇ ਸੁਰੱਖਿਆ ਪ੍ਰਬੰਧ?
ਅ, ਪੰਜਾਬ ਸਰਕਾਰ ਵੱਲੋਂ ਔਰ ਮਾਨਯੋਗ ਡੀਸੀ ਸਾਹਿਬ ਵੱਲੋਂ ਆਪਣੇ ਜ਼ਿਲ੍ਹਾ ਪ੍ਰਸ਼ਾਸਨ ਦੀ ਔਰ ਐਨ ਜੀ ਓਜ਼ ਜਿਹੜੀਆਂ ਵੱਖ-ਵੱਖ, ਉਹਨਾਂ ਦੀ ਹੈਲਪ ਦੇ ਨਾਲ ਹੁਸ਼ਿਆਰਪੁਰ 'ਚ ਇੱਕ ਤੋਂ ਪੰਜ ਤਰੀਕ ਨੂੰ ਵੱਖ-ਵੱਖ ਫੈਸਟੀਵਲ ਕਰਾ ਰਹੇ ਹੈਗੇ ਆ, ਜਿਹੜੀ ਕਿ ਵੱਖ-ਵੱਖ ਜਗ੍ਹਾ ਤੇ ਇਹਨਾਂ ਦੇ ਪੁਆਇੰਟਸ ਹੈਗੇ ਆ। ਮੇਨ ਪੁਆਇੰਟ ਜਿਹੜਾ ਹੈਗਾ ਦੁਸਹਿਰਾ ਗਰਾਊਂਡ 'ਚ ਹੈਗਾ ਔਰ ਬਾਕੀ ਝਬਾਲ ਦੇ ਵਿੱਚ ਹੋਰ ਵੀ ਚਾਰ ਪੰਜ ਪੁਆਇੰਟਸ ਹੈਗੇ ਆ। ਟੈਂਟਿੰਗ ਦਾ ਹੈਗਾ ਆ ਔਰ ਆਊਟਿੰਗ ਦੇ ਵਿੱਚ ਵੀ ਹੈਗਾ ਆ, ਕਾਫੀ ਪੁਆਇੰਟਸ ਹੈਗੇ ਆ। ਔਰ ਸਾਰਿਆਂ ਨੂੰ ਮੇਰੀ ਬੇਨਤੀ ਆ ਸਾਰੀ ਪਬਲਿਕ ਨੂੰ ਵੀ ਉਹ ਵੀ ਵੱਧ ਚੜ੍ਹ ਕੇ ਇੱਥੇ ਹਿੱਸਾ ਲੈਣ। ਔਰ ਇਹਦੇ ਵਿੱਚ ਸਿਕਿਉਰਿਟੀ ਦੇ ਅਸੀਂ ਪ੍ਰੋਪਰ ਬੰਦੋਬਸਤ ਕੀਤੇ ਹੋਏ ਆ ਔਰ ਵੱਖ-ਵੱਖ ਜਗ੍ਹਾ ਤੇ ਵੱਖ-ਵੱਖ ਜੀਓ ਸਾਹਿਬਾਨਾਂ ਦੀ ਡਿਊਟੀ ਲਗਾਈ ਗਈ ਆ, ਕਿਉਂਕਿ ਅ, ਬਿਲਕੁਲ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਆਵੇ। ਇਸ ਕਰਕੇ ਪਬਲਿਕ ਨੂੰ ਬੇਨਤੀ ਆ ਵੀ ਉਹ ਵੱਧ ਚੜ੍ਹ ਕੇ ਇਸ ਮੇਲੇ ਵਿੱਚ ਪਾਰਟਿਸਿਪੇਟ ਕਰਨ। ਬਹੁਤ ਵਧੀਆ ਮੇਲਾ, ਬਹੁਤ ਵਧੀਆ ਉਪਰਾਲਾ ਹੈਗਾ ਪੰਜਾਬ ਸਰਕਾਰ ਵੱਲੋਂ। Thank you.
Sir, ਕਿੰਨੇ ਕੁ ਮੁਲਾਜ਼ਮ ਵਿੱਚ ਲਗਾਏ ਗਏ ਆ?
ਅਪਰੋਕਸੀਮੇਟਲੀ ਡਿਪੈਂਡ ਕਰਦਾ ਅ, ਜਿਹੜੀ ਵੀ ਜਿੱਦਾਂ ਦਾ ਇਵੈਂਟਸ ਹੈਗਾ ਉਹਦੇ ਮੁਤਾਬਕ, ਜਿੱਦਾਂ ਮੇਲੇ ਆ ਇਸ ਤੇ ਹੈਗਾ ਆ ਦੋ ਸੌ ਤੋਂ ਢਾਈ ਸੌ ਮੁਲਾਜ਼ਮ ਇੱਥੇ ਲੱਗੂਗਾ। ਫਿਰ ਵੱਖ-ਵੱਖ ਰੂਟ ਵੀ ਹੈਗੇ ਆ, ਕਾਫੀ ਹੈਗੇ ਆ ਔਰ ਡੇ ਬਾਈ ਡੇ ਜਿੱਦਾਂ ਜਿੱਦਾਂ ਇਵੈਂਟਸ ਹੋਣੇ ਉਹਦੇ ਉਹਦੇ ਹਿਸਾਬ ਨਾਲ ਹੀ ਅਸੀਂ ਫੋਰਸ ਲਾਣੀ ਆ।
ਟੂਰਿਜ਼ਮ ਨੂੰ ਬੜਾਵਾ ਦੇਣ ਲਈ।
ਜੀ ਜੀ।